ਬਾਬਾ ਨੰਦ ਸਿੰਘ ਜੀ ਦਾ ਛੇ ਸੌ ਬਿਆਲੀਵਾਂ ਬਚਨ। ਇੱਕ ਪੰਛੀ ਦੀ ਪੁਕਾਰ ਵੀ ਅੰਮ੍ਰਿਤ ਵੇਲੇ ਨਿਰੰਕਾਰ ਦੇ ਚਰਨਾਂ ਵਿੱਚ ਪਹੁੰਚਦੀ ਹੈ। ਜੇਕਰ ਤੂੰ ਅੰਮ੍ਰਿਤ ਵੇਲੇ ਬੋਲੇਗਾ, ਕੀ ਨਿਰੰਕਾਰ ਨਹੀਂ ਸੁਣੇਗਾ? ਬਾਬਾ ਨੰਦ ਸਿੰਘ ਜੀ ਦਾ ਛੇ ਸੌ ਤਰਤਾਲੀਵਾਂ ਬਚਨ। ਦੁਨੀਆ ਦੀ ਕਚਹਿਰੀ ਦੇ ਵਿੱਚ ਕੋਈ ਗੁਨਾਹ ਕਬੂਲ ਕਰ ਲਵੇ, ਸਜ਼ਾ ਘੱਟ ਹੋ ਜਾਂਦੀ ਹੈ, ਪਰ ਗੁਰੂ ਨਾਨਕ ਦੀ ਬਾਰਗਾਹ ਐਸੀ ਹੈ, ਇੱਥੇ ਆ ਕੇ ਵੱਡੇ ਤੋਂ ਵੱਡਾ ਪਾਪੀ ਹੱਥ ਖੜ੍ਹਾ ਕਰ ਲਵੇ, ਗੁਨਾਹ ਕਬੂਲ ਕਰ ਲਵੇ, ਮਹਾਰਾਜ ਮੈਨੂੰ ਬਖਸ਼ ਦਿਓ, ਇੱਥੇ ਸਜ਼ਾ ਘੱਟ ਨਹੀਂ, ਮਾਫ ਹੋ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਚੁਤਾਲੀਵਾਂ ਬਚਨ। ਗੁਰੂ ਅੱਗੇ ਬੇਨਤੀ ਕਰੋ, ਇਮਤਿਹਾਨ ਨਾ ਲਵੋ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਪੰਤਾਲੀਵਾਂ ਬਚਨ। ਹਰ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰੋ, ਗੁਰੂ ਨਾਨਕ ਸਹਾਈ ਹੋਵੇਗਾ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਛਿਆਲੀਵਾਂ ਬਚਨ। ਅੰਮ੍ਰਿਤ ਵੇਲੇ ਉੱਠੋ, ਇਕੱਲਿਆਂ ਆਇਆ ਹੈ, ਇਕੱਲੇ ਹੀ ਜਾਣਾ ਹੈ। ਇਕੱਲੇ ਬੈਠ ਕੇ ਕੀਤੇ ਹੋਏ ਗੁਨਾਹਾਂ ਨੂੰ ਯਾਦ ਕਰੋ, ਆਪਣੇ ਐਬਾਂ ਦੇ ਪਾਣੀ ਨਾਲ ਗੁਨਾਹ ਬਖਸ਼ਾਓ। ਬਾਬਾ ਨੰਦ ਸਿੰਘ ਜੀ ਦਾ ਛੇ ਸੌ ਸੰਤਾਲੀਵਾਂ ਬਚਨ। ਤੂੰ ਦੇ ਵੱਟੇ ਮੈਂ ਨੂੰ ਦੇਣਾ ਪੈਂਦਾ ਹੈ, ਇੱਕ ਮੈਂ ਮੇਰੀ ਨੂੰ ਮਾਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।